ਮੋਬਾਈਲ ਧਰਨ ਵਾਲਾ ਕਿੱਧਰ ਗਿਆ, ਦੇਖਿਆ ਤਾਂ ਨਹੀਂ? ਇਹਦੇ ਵਿੱਚ ਪਾ ਤਾ ਨਾ, ਲਿਆ ਦਿਓ। ਲਓ ਜੀ, ਫੋਟੋ ਲਿਆ ਦਿੰਨੇ ਹੈਗੇ। ਖੁਸ਼ਪਿੰਦਰ, ਸਤਿ ਸ੍ਰੀ ਅਕਾਲ। ਇੱਕ ਵਾਰੀ ਆਵਾਜ਼ ਦੱਸਿਓ ਕਿੱਦਾਂ ਆ ਰਹੀ ਹੈ ਖੁਸ਼ਪਿੰਦਰ। ਸਤਿ ਸ੍ਰੀ ਅਕਾਲ ਖੁਸ਼ਪਿੰਦਰ, ਆਵਾਜ਼ ਦੱਸ ਦਿਓ ਇੱਕ ਵਾਰੀ ਕਿੱਦਾਂ ਆ ਰਹੀ ਹੈ ਤਾਂ ਕਿ ਆਪਾਂ ਕਲਾਸ ਸ਼ੁਰੂ ਕਰ ਸਕੀਏ। ਆਵਾਜ਼ ਕਿੱਦਾਂ ਆ ਰਹੀ ਹੈ, ਇੱਕ ਵਾਰੀ ਆਵਾਜ਼ ਦੱਸ ਦਿਓ ਖੁਸ਼ਪਿੰਦਰ। ਸਹੀ ਆ ਰਹੀ ਹੈ ਨਾ ਆਵਾਜ਼? ਹਿੰਦੂ ਮਤ ਅਨੁਸਾਰ ਵਿਆਹ ਦੀਆਂ ਕਿਸਮਾਂ। ਖੁਸ਼ਪਿੰਦਰ, ਆਪਾਂ ਮੈਨੂੰ ਲੱਗਦਾ ਇਹ ਪੇਡ ਬੈਚ ਵੀ ਦੇਖੀ ਸੀ ਸ਼ਾਇਦ ਇਹ ਕਲਾਸ ਮਾੜੀ ਮੋਟੀ, ਤੇ ਅੱਜ ਫ੍ਰੀ ਬੈਚ ਜਿਹੜਾ ਹੈਗਾ 3:30 ਤੋਂ 4 ਵਾਲਾ ਇਹਦੇ ਚਲਾ ਰਹੇ ਹਾਂ, ਤੇ 4 ਵਜੇ ਆਪਣਾ ਅੱਜ ਨਿਰੰਜਨ ਤਸਨੀਮ ਬਾਰੇ ਪੜਾਂਗੇ ਆਪਾਂ 4 ਵਜੇ ਵਾਲੀ ਪੇਡ ਕਲਾਸ 'ਚ। ਤਾਂ ਇੱਕ ਵਾਰੀ ਮੈਨੂੰ ਥੋੜਾ ਜਿਹਾ ਸੂਚਿਤ ਕਰ ਦਿਓ ਕਿ ਆਵਾਜ਼ ਠੀਕ ਆ ਰਹੀ ਹੈ ਜਾਂ ਜ਼ਰੂਰਤ ਹੈ ਮੈਨੂੰ ਹੋਰ। ਸਤਿ ਸ੍ਰੀ ਅਕਾਲ ਰਾਜਦੀਪ ਕੌਰ, ਮਨਰੀਤ ਢਿੱਲੋਂ, ਗੁਰਜੀਤ ਢਿੱਲੋਂ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਤੁਹਾਡਾ ਕਲਾਸ 'ਚ। ਹਿੰਦੂ ਮਤ ਅਨੁਸਾਰ ਵਿਆਹ ਦੀਆਂ ਕਿਸਮਾਂ ਦੇਖਣੀਆਂ ਨੇ ਆਪਾਂ। 8 ਤਰ੍ਹਾਂ ਦਾ ਹੁੰਦਾ ਹੈ। ਹਿੰਦੂ ਮਤ ਅਨੁਸਾਰ 8 ਪ੍ਰਕਾਰ ਦੇ ਵਿਆਹ ਨੂੰ ਮਾਨਤਾ ਪ੍ਰਾਪਤ ਸੀ, ਸਨ ਨਹੀਂ ਸੀ, 8 ਤਰ੍ਹਾਂ ਦੇ ਵਿਆਹ ਮਾਨਤਾ ਪ੍ਰਾਪਤ ਸਨ। ਹਾਂ, ਇਸ ਤਰ੍ਹਾਂ ਵੀ ਕਿਹਾ ਜਾ ਸਕਦਾ। ਠੀਕ ਹੈ, ਠੀਕ ਹੈ, ਓਕੇ ਵੀ ਸਹੀ ਹੈਗਾ। 8 ਤਰ੍ਹਾਂ ਦੇ ਵਿਆਹ ਮਾਨਤਾ ਪ੍ਰਾਪਤ ਸਨ। ਠੀਕ ਹੈ, ਓਕੇ ਖੁਸ਼ਪਿੰਦਰ, thank you, ਸ਼ੁਕਰੀਆ ਤੁਹਾਡਾ। ਤੇ ਮਨਪ੍ਰੀਤ ਕੌਰ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਰਣਜੀਤ ਕੌਰ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਕੱਲ ਕੀ ਗੱਲ, ਕੱਲ ਸਾਰੀ ਗੈਰ ਹਾਜ਼ਰ ਸੀ ਇੱਕ ਦੋ ਨੂੰ ਛੱਡ ਕੇ ਤੁਸੀਂ।
ਕੀਰਤ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਕੱਲ ਸਾਰੀ ਗੈਰ ਹਾਜ਼ਰ ਨਜ਼ਰ ਆ ਰਹੀ ਸੀ, ਕੀ ਚੱਕਰ ਸੀ ਕੱਲ? ਜਾਂ ਅੱਜ ਕੋਈ ਖਾਸ ਦਿਨ ਹੈ ਜਾਂ ਕੱਲ ਕੋਈ ਖਾਸ ਦਿਨ ਸੀ? ਮਤਲਬ ਸ਼ਹੀਦੀ ਦਿਵਸ ਕਰਕੇ ਮੱਥਾ ਟੇਕਣ ਗਏ ਹੋਏ ਸੀ। ਪਹਿਲਾ ਹੈਗਾ ਬ੍ਰਹਮ ਵਿਆਹ। ਇਹ ਸਭ ਵਿਆਹਾਂ ਤੋਂ ਉੱਤਮ ਮੰਨਿਆ ਗਿਆ ਹੈ। ਹਿੰਦੂ ਮਤ ਦੇ ਅਨੁਸਾਰ ਦੇਖ ਰਹੇ ਹਾਂ ਅਸੀਂ, 8 ਤਰ੍ਹਾਂ ਦੇ ਵਿਆਹ ਮੰਨੇ ਗਏ ਜਾਂਦੇ ਸੀਗੇ ਪਹਿਲਾਂ। ਬ੍ਰਹਮ ਵਿਆਹ ਜਿਹੜਾ ਹੈਗਾ ਸਭ ਤੋਂ ਉੱਤਮ ਮੰਨਿਆ ਗਿਆ ਸੀਗਾ। ਇਹ ਵਿਆਹ ਹਿੰਦੂ ਮਤ 'ਚ, ਇਸ ਵਿਆਹ ਵਿੱਚ ਲਾੜੇ ਨੂੰ ਪਹਿਲਾਂ ਤੋਂ ਲੜਕੀ ਵਾਸਤੇ ਨਿਸ਼ਚਿਤ ਕੀਤਾ ਜਾਂਦਾ ਸੀ। ਲਾੜੇ ਨੂੰ ਲੜਕੀ ਵਾਸਤੇ ਪਹਿਲਾਂ ਤੋਂ ਨਿਸ਼ਚਿਤ ਕੀਤਾ ਜਾਂਦਾ ਸੀ। ਨਿਸ਼ਚਿਤ ਦਿਨ ਉੱਤੇ ਉਸ ਨੂੰ ਬੁਲਾ ਕੇ 37 ਪ੍ਰਕਾਰ ਦੇ ਭੋਜਨ ਛਕਾਏ ਜਾਂਦੇ ਸਨ, ਗਹਿਣੇ ਤੇ ਵਸਤਰ ਦਿੱਤੇ ਜਾਂਦੇ ਸਨ ਅਤੇ ਸਮਾਜ ਦੀ ਸ਼ਮੂਲੀਅਤ ਵਿੱਚ ਕੰਨਿਆ ਨੂੰ ਵਰ ਦੇ ਜਾਣ ਲਈ ਆਗਿਆ ਸਹਿਤ ਵਿਦਾ ਕੀਤਾ ਜਾਂਦਾ ਸੀ। ਜਿਹੜਾ ਕਿ ਅੱਜ ਦਾ ਵਿਆਹ ਹੈਗਾ, ਇਸ ਤਰ੍ਹਾਂ ਦਾ ਹੀ ਸੀ ਬ੍ਰਹਮ ਵਿਆਹ, ਇਸ ਤਰ੍ਹਾਂ ਦਾ ਹੈਗਾ ਅੱਜ, ਇਸ ਤਰ੍ਹਾਂ ਦਾ ਹੀ ਸੀ ਬ੍ਰਹਮ ਵਿਆਹ, 19 21 ਦੇ ਫਰਕ ਨਾਲ। ਰਮਨ ਕਿਰਨ, ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਸਿਮਰਨ ਭੱਠਲ, ਸਤਿ ਸ੍ਰੀ ਅਕਾਲ ਤੁਹਾਡਾ, ਜੀ ਆਇਆਂ ਨੂੰ Perfect Exam Point ਦੇ ਪਲੇਟਫਾਰਮ ਤੇ। ਦੂਸਰੀ ਤਰ੍ਹਾਂ ਦਾ ਵਿਆਹ ਜਿਹੜਾ ਹੈਗਾ ਸੀ ਦੇਵ ਜੱਗ ਵਿਆਹ। ਹਿੰਦੂ ਮਤ 'ਚ ਜਿਹੜਾ ਦੂਜੀ ਤਰ੍ਹਾਂ ਦਾ ਵਿਆਹ ਹੈਗਾ, ਉਹ ਹੈਗਾ ਜੀ ਦੇਵ ਜੱਗ ਵਿਆਹ। ਦੇਵ ਜੱਗ ਕਰਾਉਣ ਵਾਲੇ ਬਹਾਦਰ ਤੇ ਰਿਸ਼ੀ ਲੋਕਾਂ ਨੂੰ ਕੰਨਿਆ ਦਾ ਦਾਨ ਕਰ ਦਿੰਦੇ ਸਨ। ਲੋਕ ਕੰਨਿਆ ਦਾ ਦਾਨ, ਦੇਵ ਜੱਗ ਕਰਾਉਣ ਵਾਲੇ ਬਹਾਦਰ ਤੇ ਰਿਸ਼ੀਆਂ ਨੂੰ ਲੋਕ ਕੰਨਿਆ ਦਾ ਦਾਨ ਕਰ ਦਿੰਦੇ ਸੀ ਆਪਣੀ ਦਾ, ਵੀ ਉਹਦੇ ਨਾਲ ਤੋਰ ਦਿੰਦੇ ਸੀ, ਤਾਂ ਉਹਨੂੰ ਦੇਵ ਜੱਗ ਵਿਆਹ ਕਹਿੰਦੇ ਸੀ। ਜਿਹੜਾ ਕੋਈ ਬਹਾਦਰ ਬੰਦਾ ਦੇਵ ਜੱਗ ਰੱਖਦਾ ਸੀ, ਜੱਗ ਕਰਵਾਉਂਦਾ ਸੀ, ਜਾਂ ਰਿਸ਼ੀ ਜਿਹੜੇ ਹੈਗੇ ਦੇਵ ਜੱਗ ਰੱਖਦੇ ਸੀ, ਤਾਂ ਉਹਨਾਂ ਚੋਂ ਬਹਾਦਰ ਬੰਦਿਆਂ ਚੋਂ ਜਿਹੜਾ ਦੇਵ ਜੱਗ 'ਚ ਜੇਤੂ ਜਿਹੜਾ ਉਹ ਨਿਕਲਦਾ ਸੀ, ਜਾਂ ਰਿਸ਼ੀਆਂ ਚੋਂ ਜਿਹੜਾ ਉੱਤਮ ਮੰਨਿਆ ਜਾਂ ਨਿਕਲਦਾ ਸੀ, ਉਹਦੇ ਨਾਲ ਲੋਕ ਆਪਣੀ ਕੰਨਿਆ ਤੋਰ ਦਿੰਦੇ ਸੀ, ਆਪਣੀ ਕੰਨਿਆ ਦਾ ਵਿਆਹ ਕਰ ਦਿੰਦੇ ਸੀ, ਉਹਨੂੰ ਦੇਵ ਜੱਗ ਵਿਆਹ ਕਹਿੰਦੇ ਸੀ। ਹਿੰਦੂ ਮਤ ਅਨੁਸਾਰ 8 ਤਰ੍ਹਾਂ ਦੇ ਵਿਆਹ ਸੀ, ਜਿਹਦੇ 'ਚ ਅਸੀਂ ਦੋ ਤਰ੍ਹਾਂ ਦੇ ਦੇਖ ਚੁੱਕੇ ਹਾਂ। ਸਤਿ ਸ੍ਰੀ ਅਕਾਲ ਰਾਜ ਬਰਾੜ ਜੀ। ਜਿਹਦੇ 'ਚ ਅਸੀਂ ਦੋ ਤਰ੍ਹਾਂ ਦੇ ਦੇਖ ਚੁੱਕੇ ਹਾਂ। ਪਹਿਲਾ ਸਾਡਾ ਬ੍ਰਹਮ ਵਿਆਹ ਆ ਗਿਆ, ਦੂਜਾ ਸਾਡਾ ਦੇਵ ਜੱਗ ਵਿਆਹ ਆ ਗਿਆ, ਤੀਜਾ ਹੋ ਗਿਆ ਸਾਡਾ ਆਂਸ ਵਿਆਹ। ਤੀਜਾ ਹੋ ਗਿਆ ਆਂਸ ਵਿਆਹ। ਕੰਨਿਆ ਦਾ ਬਾਪ ਵਰ ਤੋਂ ਦੋ ਬਲਦ ਲੈ ਕੇ ਆਪਣੀ ਕੰਨਿਆ ਉਸ ਨੂੰ ਦੇ ਦਿੰਦਾ ਸੀ। ਆਂਸ ਵਿਆਹ ਉਹਨੂੰ ਕਹਿੰਦੇ ਸੀ ਕਿ ਜਿਹੜਾ ਲਾੜਾ ਹੁੰਦਾ ਸੀ, ਜਿਹੜਾ ਵਰ ਹੁੰਦਾ ਸੀ, ਕੰਨਿਆ ਦਾ ਬਾਪ ਉਹ ਤੋਂ ਬਦਲੇ 'ਚ ਦੋ ਬਲਦ ਲੈਂਦਾ ਸੀ। ਦੋ ਬਲਦ ਉਸ ਸਮੇਂ ਲੈਂਦਾ ਸੀ ਤੇ ਆਪਣੀ ਧੀ ਉਹਨੂੰ ਵਿਆਹ ਦਿੰਦਾ ਸੀ। ਜਦੋਂ ਬਦਲੇ ਵਿੱਚ ਦੋ ਬਲਦ ਲਏ ਹੁੰਦੇ ਸੀ ਬਾਪ ਨੇ, ਧੀ ਦੇ ਬਾਪ ਨੇ, ਤਾਂ ਉਹਨੂੰ ਆਂਸ ਵਿਆਹ ਕਹਿੰਦੇ ਸੀਗੇ। ਆਂਸ ਵਿਆਹ 8 ਤਰ੍ਹਾਂ ਦਾ ਵਿਆਹ ਹੈਗਾ ਹਿੰਦੂ ਮਤ ਜਿਹੜਾ ਹੁੰਦਾ ਸੀਗਾ ਪਹਿਲਾਂ। ਹਿੰਦੂ ਮਤ 'ਚ 8 ਤਰ੍ਹਾਂ ਦਾ ਵਿਆਹ ਹੁੰਦਾ ਸੀ। ਉਹਦੇ ਚੋਂ ਪਹਿਲਾ ਬ੍ਰਹਮ ਵਿਆਹ, ਜਿਹੜਾ ਕਿ ਆਮ ਜਿਵੇਂ ਹੈਗਾ ਕਿ ਲੜਕਾ ਨਿਸ਼ਚਿਤ ਹੁੰਦਾ ਸੀ, ਲੜਕੀ ਵਾਲੇ ਨਾਲ ਇਹਨੂੰ ਜਦੋਂ ਜਾਂਦੇ ਸੀ ਤਾਂ 37 ਤਰ੍ਹਾਂ ਦਾ ਭੋਜਨ ਛਕਾਉਂਦੇ ਸੀ, ਗਹਿਣੇ ਤੇ ਕੱਪੜੇ ਦਿੰਦੇ ਸੀ ਦਾਜ ਦੇ ਰੂਪ 'ਚ, ਜਿਹੜਾ ਅੱਗੇ ਜਾ ਕੇ ਦਾਜ ਵੱਡਾ ਦਾਜ ਦੇ ਰੂਪ 'ਚ ਬਣ ਗਿਆ। ਦੂਜਾ ਦੇਵ ਜੱਗ ਵਿਆਹ, ਜਿਹਦੇ 'ਚ ਬਹਾਦਰ ਤੇ ਰਿਸ਼ੀ ਲੋਕ ਜਦੋਂ ਜੱਗ ਕਰਾਉਂਦੇ ਸੀ ਤਾਂ ਲੋਕ ਉਹਨੂੰ ਕੰਨਿਆ ਦਾਨ ਦਿੰਦੇ ਸੀ। ਤੀਜਾ ਆਸ ਵਿਆਹ ਹੋ ਗਿਆ, ਵਰ ਤੋਂ ਜਿਹੜਾ ਹੈਗਾ ਬਾਪ ਦੋ ਬਲਦ ਲੈ ਕੇ ਆਪਦੀ ਕੰਨਿਆ ਉਹਨੂੰ ਦੇ ਦਿੰਦਾ ਸੀਗਾ। ਚੌਥਾ ਪਰਜਾਪਤ ਵਿਆਹ।
ਚੌਥਾ ਹੋ ਗਿਆ ਪਰਜਾਪਤ ਵਿਆਹ। ਪਰਜਾਪਤ ਵਿਆਹ ਕਿਹੜਾ ਹੋ ਗਿਆ? ਜਦ ਕਿਸੇ ਦੇ ਘਰ ਪੁੱਤਰ ਪੈਦਾ ਨਾ ਹੁੰਦਾ ਤਾਂ ਉਹ ਆਪਣੇ ਹੋਣ ਵਾਲੇ ਜਵਾਈ ਨਾਲ ਇਹ ਤੈਅ ਕਰਦਾ ਸੀ ਕਿ ਉਹ ਆਪਣੇ ਪੁੱਤਰ ਨੂੰ ਨਾਨੇ ਦਾ ਮੁਤਵੰਨਾ ਬਣਾਏਗਾ। ਮੁਤਵੰਨਾ ਕੀ? ਜਾਇਦਾਦ ਦਾ ਵਾਰਸ, ਨਾਨੇ ਦਾ ਸਾਰੇ ਕਾਸੇ ਦਾ ਕਰਤਾ ਧਰਤਾ, ਜਾਇਦਾਦ ਦਾ ਵਾਰਸ ਬਣਾਏਗਾ, ਸਾਰਾ ਕੁਛ ਮਤਲਬ ਗੋਦ ਪਾਏਗਾ ਇੱਕ ਤਰ੍ਹਾਂ ਨਾਨੇ ਦੇ ਉਹ। ਤਾਂ ਇਸ ਵਿਆਹ ਦਾ ਕੇਂਦਰ ਬਿੰਦੂ ਸੰਤਾਨ ਦੀ ਉਤਪਤੀ ਹੁੰਦਾ ਸੀ। ਵਿਆਹ ਦਾ ਕੇਂਦਰ ਬਿੰਦੂ ਕੀ ਹੁੰਦਾ ਸੀ? ਸੰਤਾਨ ਦੀ ਉਤਪਤੀ ਹੀ ਗਿਣੀ ਜਾਂਦੀ ਗਈ ਸੀ। ਮਤਲਬ ਕਈ ਵਾਰ ਆ ਜਾਏ ਕਿ ਸੰਤਾਨ ਦੀ ਉਤਪਤੀ ਵਿਆਹ ਦਾ ਕਿਹੜੇ ਵਿਆਹ ਦਾ ਕੇਂਦਰ ਬਿੰਦੂ ਰਹੀ ਹੈ? ਪਰਜਾਪਤ ਵਿਆਹ ਦੀ ਰਹੀ ਹੈ। ਕਿ ਆਪਣਾ ਹਾਲੇ 3:44, ਆਪਣਾ ਘੰਟਾ ਲੱਗੂ ਆਰਾਮ ਨਾਲ, ਹਲੇ ਅਗਲੀ ਕਲਾਸ ਜਲਦੀ ਜਾਣਾ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਬੇਅੰਤ, ਓਕੇ। ਤੇ ਜਿਹੜੀ ਹੈਗੀ ਗਿਣੀ ਗਈ ਹੈਗੀ। ਤੇ ਇਹਦੇ 'ਚ ਕੀ ਹੁੰਦਾ ਸੀ, ਮਤਲਬ ਜਦੋਂ ਕਿਸੇ ਨੇ ਔਲਾਦ, ਇਕੱਲੀ ਕੁੜੀ ਹੁੰਦੀ ਸੀ, ਮੁੰਡਾ ਨਹੀਂ ਹੁੰਦਾ ਸੀ, ਉਹ ਕੁੜੀ ਨੂੰ ਜਦੋਂ ਪਾਲ ਕੇ ਵੱਡਾ ਕਰਦਾ ਸੀ ਤੇ ਜਦੋਂ ਆਪਣੀ ਕੁੜੀ ਨੂੰ ਵਿਆਹੁੰਦਾ ਸੀ ਤਾਂ ਜਵਾਈ ਨਾਲ ਆਦਰ ਲੈਂਦਾ ਸੀ ਇਹ ਗੱਲ ਕਿ ਜੇ ਤੁਹਾਡੇ ਜਿਹੜਾ ਮੁੰਡਾ ਹੋਊਗਾ ਉਹ ਜਿਹੜਾ ਹੈਗਾ ਆਪਣੇ ਪੁੱਤਰ ਨੂੰ ਤੁਸੀਂ ਸਾਡੀ ਗੋਦ ਪਾਉਂਗੇ। ਮਤਲਬ ਆਪਣੇ ਦੋਹਤੇ ਨੂੰ ਆਪਣੇ ਪੁੱਤਰ ਵਜੋਂ ਪਾਲਦਾ ਸੀ ਨਾਨਾ, ਉਹ ਜਿਹੜਾ ਹੈਗਾ ਪਰਜਾਪਤ ਵਿਆਹ ਕਹਾਉਂਦਾ ਸੀ, ਜਿਹਦੇ 'ਚ ਸ਼ਰਤ ਰੱਖੀ ਜਾਂਦੀ ਸੀ ਪਰਜਾਪਤ। ਪੰਜਵਾਂ ਹੋ ਗਿਆ ਜੀ ਅਸੁਰ ਵਿਆਹ। ਸਾਨੂੰ ਪਤਾ ਹੈ ਵੀ ਅਸੁਰ ਦੇ ਜਿਹੜਾ ਹੈਗਾ ਅਸੁਰ ਵਿਆਹ ਜਿਹੜਾ ਹੈਗਾ, ਵੈਸੇ ਤਾਂ ਰਾਖਸ਼ਕ ਅਸੁਰ ਦੇਵਤਿਆਂ ਦੇ ਉਲਟ ਕਿਹਾ ਜਾਂਦਾ ਸੀਗਾ, ਅਸੁਰ ਜਿਹੜੇ ਹੈਗੇ ਸੀ, ਅਸੀਂ ਪੜ੍ਹਿਆ ਚੰਡੀ ਦੀ ਵਾਰ, ਪਰ ਇੱਥੇ ਕੀ ਮਤਲਬ ਹੈ ਅਸੀਂ ਚੰਗੀ ਤਰ੍ਹਾਂ ਦੇਖ ਲੈਂਦੇ ਆਂਗੇ। ਇੱਥੇ ਮਤਲਬ ਹੈ ਕਿ ਆਪਣੀ ਕੰਨਿਆ ਦੇ ਜਦ ਕੋਈ ਬਾਪ ਪੈਸੇ ਲੈ ਕੇ ਵਿਆਹ ਕਰਦਾ ਸੀ ਤਾਂ ਉਸਨੂੰ ਅਸੁਰ ਵਿਆਹ ਕਿਹਾ ਜਾਂਦਾ ਸੀ। ਆਪਣੀ ਕੰਨਿਆ ਦਾ ਵਿਆਹ ਕੋਈ ਬਾਪ ਪੈਸੇ ਲੈ ਕੇ ਕਰਦਾ ਸੀ, ਉਹਨੂੰ ਅਸੁਰ ਵਿਆਹ ਕਿਹਾ ਜਾਂਦਾ। ਵੈਸੇ ਵੀ ਅਸੁਰ ਸ਼ਬਦ ਨੈਗੇਟਿਵ ਹੈ, ਦੇਵਤਿਆਂ ਦੇ ਵਿਰੁੱਧ ਜਿਹੜੇ ਰਾਖਸ਼ ਸੀ ਉਹਨਾਂ ਲਈ ਵੀ ਵਰਤਿਆ ਜਾਂਦਾ ਸੀ, ਪਰ ਇਹਨੂੰ ਰਾਖਸ਼ ਵਿਆਹ ਨਹੀਂ ਮੰਨਣਾ, ਕਿਉਂਕਿ ਰਾਖਸ਼ ਵਿਆਹ ਸੱਤਵੀਂ ਤਰ੍ਹਾਂ ਦਾ ਆਪਾਂ ਨੀਚੇ ਜਾ ਕੇ ਦੇਖ ਰਹੇ ਹਾਂ, ਉਹ ਅਲੱਗ ਹੈ, ਅਸੁਰ ਵਿਆਹ ਅਲੱਗ ਹੈ। ਅਸੁਰ ਵਿਆਹ ਹੋ ਗਿਆ ਕਿ ਜਦ ਕੋਈ ਬਾਪ ਪੈਸੇ ਲੈ ਕੇ ਆਪਣੀ ਧੀ ਦਾ ਵਿਆਹ ਦਿੰਦਾ ਸੀ ਕਿਸੇ ਨਾਲ ਪੈਸੇ ਦੇ ਬਦਲੇ 'ਚ, ਤਾਂ ਉਹਨੂੰ ਅਸੁਰ ਵਿਆਹ ਕਹਿੰਦੇ ਸੀ। ਜੇ ਦੋ ਬਲਦਾਂ ਦੇ ਬਦਲੇ 'ਚ ਵਿਆਹੁੰਦਾ ਸੀ ਤਾਂ ਉਹਨੂੰ ਆਸ ਵਿਆਹ ਕਹਿੰਦੇ ਸੀ, ਆਸ ਵਿਆਹ। ਗੰਧਰਵ ਵਿਆਹ ਜਿਹੜਾ ਅੱਜ ਕੱਲ੍ਹ ਦੀ ਲਵ ਮੈਰਿਜ ਹੈ, ਇਹੀ ਹੁੰਦਾ ਸੀ ਗੰਧਰਵ ਵਿਆਹ। ਸ਼ਾਦੀ ਤੋਂ ਪਹਿਲਾਂ ਜਦ ਕੁੜੀ ਤੇ ਮੁੰਡੇ ਵਿੱਚ ਪ੍ਰੇਮ ਹੋ ਜਾਵੇ ਅਤੇ ਉਹ ਦੋਵੇਂ ਸ਼ਾਦੀ ਲਈ ਤਿਆਰ ਹੋਣ ਤਾਂ ਇਸ ਵਿਆਹ ਨੂੰ ਗੰਧਰਵ ਵਿਆਹ ਕਹਿੰਦੇ ਸਨ। ਲਵ ਮੈਰਿਜ ਅੱਜ ਕੱਲ੍ਹ ਦੀ ਜਿਹੜੀ ਹੈਗੀ ਉਦੋਂ ਗੰਧਰਵ ਵਿਆਹ ਹੁੰਦਾ ਸੀ। ਦੁਸ਼ਯੰਤ ਤੇ ਸ਼ਕੁੰਤਲਾ ਦਾ ਗੰਧਰਵ ਵਿਆਹ ਹੋਇਆ ਸੀ। ਲਵ ਮੈਰਿਜ ਸੀਗੀ ਦੁਸ਼ਯੰਤ ਤੇ ਸ਼ਕੁੰਤਲਾ ਦੀ, ਗੰਧਰਵ ਵਿਆਹ ਹੋਇਆ ਸੀ, ਪ੍ਰੇਮ ਹੋਇਆ ਸੀ ਉਹਨਾਂ ਨੂੰ ਆਪਸ ਵਿੱਚ, ਪ੍ਰੇਮ ਵਿਆਹ ਸੀਗਾ ਉਹ। ਤਾਂ ਗੰਧਰਵ ਵਿਆਹ ਤਾਂ ਜਿਹੜਾ ਹੈਗਾ ਪ੍ਰੇਮ ਵਿਆਹ ਦਾ ਹੀ ਜਿਹੜਾ ਰੂਪ ਹੈਗਾ। ਤੇ ਸੱਤਵਾਂ ਹੋ ਗਿਆ ਸੈਕੰਡ ਲਾਸਟ, ਰਾਖਸ਼ ਵਿਆਹ। ਰਾਖਸ਼ ਵਿਆਹ ਕਿਸੇ ਕੰਨਿਆ ਦੀ ਪ੍ਰਾਪਤੀ ਵਾਸਤੇ ਕਈ ਮੁੰਡਿਆਂ ਵਿੱਚ ਜਦ ਜੰਗ ਹੋ ਜਾਂਦੀ ਸੀ ਤਾਂ ਜਿਹੜਾ ਜੰਗ ਜਿੱਤਦਾ ਸੀ ਉਹੀ ਉਸ ਕੰਨਿਆ ਨਾਲ ਵਿਆਹ ਕਰਾਉਂਦਾ ਸੀ, ਇਸ ਨੂੰ ਰਾਖਸ਼ ਵਿਆਹ ਕਹਿੰਦੇ ਸਨ। ਰਾਖਸ਼ ਵਿਆਹ ਕਿਉਂ ਕਹਿੰਦੇ ਸੀ? ਕਿਉਂਕਿ ਰਾਖਸ਼ ਨੂੰ ਜਿਹੜੀ ਚੀਜ਼ ਲੈਣੀ ਹੁੰਦੀ ਸੀ, ਜਿਹੜੇ ਰਾਖਸ਼ਕ ਹੁੰਦੇ ਸੀ, ਜੇ ਉਹਨਾਂ ਦੀ ਕਿਸੇ ਚੀਜ਼ ਤੇ ਅੱਖ ਆ ਜਾਂਦੀ ਸੀ ਤਾਂ ਉਹਨੂੰ ਉਹ ਯੁੱਧ ਕਰਕੇ ਦੂਜੇ ਰਾਖਸ਼ਾਂ ਨਾਲ ਕਰਦੇ, ਕਿਹਦੇ ਨਾਲ ਵੀ ਕਰਦੇ, ਉਹਨੂੰ ਜਿੱਤਣਾ ਚਾਹੁੰਦੇ ਸੀ ਉਹ ਕਿਸੇ ਲੋਟ ਵੀ। ਰਾਖਸ਼ ਵੀ ਐਵੇਂ ਕਰਦੇ ਹੁੰਦੇ ਸੀ, ਜਦੋਂ ਕਿਸੇ ਚੀਜ਼ ਤੇ ਜਿਹੜਾ ਹੈਗਾ ਉਹਨਾਂ ਦਾ ਮਨ ਆ ਜਾਂਦਾ ਸੀ ਤਾਂ ਉਹਨੂੰ ਜਿੱਤਣਾ ਚਾਹੁੰਦੇ ਸੀ।
ਤਾਂ ਇਹੀ ਚੀਜ਼ ਇੱਥੇ ਵੀ ਜਿਹੜੇ ਮੁੰਡਿਆਂ ਦਾ ਜੇ ਕਿਸੇ ਕੁੜੀ ਜਿਹੜਾ ਹੈਗਾ, ਕੁੜੀ ਦਾ ਜਿਹੜਾ ਹੈਗਾ, ਕੁੜੀ ਦੀ ਪ੍ਰਾਪਤੀ ਵਾਸਤੇ ਕਹਿੰਦੇ ਨਾ ਮੈਂ ਵਿਆਹ ਮੈਂ ਕਰਾਊਂ, ਮੈਂ ਕਰਾਊਂ, ਜੰਗ ਹੁੰਦੀ ਸੀ ਉਹਨਾਂ, ਜਿਹੜਾ ਜੰਗ ਜਿੱਤ ਜਾਂਦਾ ਸੀ ਉਹੀ ਉਸ ਕੰਨਿਆ ਨੂੰ ਵਿਆਹ ਕੇ ਲੈ ਜਾਂਦਾ ਸੀ ਰਾਖਸ ਵਿਆਹ ਦੇ ਵਿੱਚ। ਆਪਾਂ ਕਰ ਰਹੇ ਹਾਂ ਹਿੰਦੂ ਮੱਤ ਵਿੱਚ ਵਿਆਹ ਦੀਆਂ ਕਿਸਮਾਂ ਜਿਹੜੀਆਂ ਹੁੰਦੀਆਂ ਸੀ, 8 ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਸੀ, ਉਹ ਚੋਂ ਅਸੀਂ 7 ਦੇਖ ਚੁੱਕੇ ਹਾਂ। ਅੱਠਵੀਂ ਹੈਗੀ ਹੈ ਪੈਚਾਸ ਵਿਆਹ, ਪੈਸ਼ਾਚ ਵਿਆਹ। ਜਦ ਕੋਈ ਕੰਨਿਆ ਵਿਆਹ ਵਾਸਤੇ ਤਿਆਰ ਨਾ ਹੋਵੇ, ਜਦ ਕੋਈ ਕੰਨਿਆ ਵਿਆਹ ਵਾਸਤੇ ਤਿਆਰ ਨਾ ਹੋਵੇ ਪਰ ਵਿਆਹ ਕਰਾਉਣ ਵਾਲਾ ਜ਼ਬਰਦਸਤੀ ਕਰਕੇ ਰੋਂਦੀ ਕੁਰਲਾਉਂਦੀ ਨੂੰ ਉਸ ਕੰਨਿਆ ਨੂੰ ਖੋਹ ਕੇ ਲੈ ਜਾਵੇ ਤਾਂ ਇਹ ਪੈਸ਼ਾਚ ਵਿਆਹ ਅਖਵਾਉਂਦਾ ਸੀਗਾ। ਇਹ ਜਿਹੜਾ ਹੈਗਾ ਪੈਸ਼ਾਚ ਵਿਆਹ ਸੀਗਾ। ਇਹ 8 ਤਰ੍ਹਾਂ ਦੇ ਵਿਆਹ ਹਿੰਦੂ ਧਰਮ 'ਚ ਮੰਨੇ ਗਏ ਨੇ। ਹੁਣ ਇਹਨਾਂ ਦਾ ਦੋ ਵਿਆਹ ਰਲ ਕੇ ਇੱਕ ਵਿਆਹ ਨੂੰ ਮਾਨਤਾ ਮਿਲ ਗਈ ਸਾਡੇ ਵਾਲੇ। ਕਿ ਪੁਰਾਤਨ ਸਮਾਜ ਵਿੱਚ ਉਪਰੋਕਤ ਅੱਠੇ ਵਿਆਹ ਹੀ ਮਾਨਤਾ ਪ੍ਰਾਪਤ ਸਨ, ਪਰੰਤੂ ਗੰਧਰਵ ਵਿਆਹ ਨੂੰ ਸਮਾਜ ਦੀ ਸੰਪੂਰਨ ਮਾਨਤਾ ਮਿਲੀ ਅੱਗੇ ਜਾ ਕੇ ਗੰਧਰਵ ਵਿਆਹ ਨੂੰ। ਪਰ ਗੰਧਰਵ 'ਚ ਜਿਹੜਾ ਹੈਗਾ ਬ੍ਰਹਮ ਵਿਆਹ ਰਲ ਗਿਆ, ਦੋਨੇ ਰਲ ਕੇ ਹੋਣ ਵਾਲਾ ਵਿਆਹ ਬਣ ਗਿਆ ਜਿਹੜਾ ਪਹਿਲਾਂ ਹੁੰਦਾ ਰਿਹਾ ਸਾਡੇ ਲਵ ਮੈਰਿਜ ਤੋਂ। ਪੰਜਾਬੀ ਸਮਾਜ ਵਿੱਚ ਗੰਧਰਵ ਵਿਆਹ ਹੀ ਹੁੰਦੇ ਸਨ, ਪਰ ਵਿਆਹ ਵਿੱਚ ਸੋਧ ਕਰ ਲਈ ਗਈ। ਗੰਧਰਵ ਵਿਆਹ ਵਿੱਚ ਸੋਧ ਕਰ ਲਈ ਗਈ ਸੀ। ਮਾਪਿਆਂ ਵੱਲੋਂ ਵਰ ਤੇ ਵਧੂ ਦੀ ਚੋਣ, ਲੜ ਤੇ ਲਾੜੀ ਦੀ ਚੋਣ, ਲਾੜੇ ਤੇ ਲਾੜੀ ਦੀ, ਵਰ ਤੇ ਵਧੂ ਦੀ ਚੋਣ ਕੀਤੀ ਜਾਣ ਲੱਗੀ ਸੀ ਤੇ ਸਮਝਿਆ ਜਾਂਦਾ ਸੀ ਕਿ ਇਸ ਜੋੜੀ ਵਿੱਚ ਧੁਰੋਂ ਸੰਜੋਗੀ ਪਿਆਰ ਹੈ, ਹਨਾ। ਤਾਂ ਉਹ ਜਿਹੜਾ ਬ੍ਰਹਮ ਵਿਆਹ ਸੀਗਾ ਜਿਹਦੇ 'ਚ ਮੁੰਡੇ ਦੀ ਚੋਣ ਹੁੰਦੀ ਸੀ, ਹੋਰ ਹੁੰਦੀ ਸੀ, ਤੇ ਗੰਧਰਵ ਵਿਆਹ ਦੋਨੇ ਰਲਾ ਕੇ ਅੱਗੇ ਜਾ ਕੇ ਇੱਕ ਵਿਆਹ ਬਣ ਗਿਆ। ਅੱਗੇ ਚੱਲ ਕੇ ਗੰਧਰਵ ਵਿਆਹ ਬ੍ਰਹਮ ਵਿਆਹ ਵਿੱਚ ਲੀਨ ਹੋ ਗਏ ਸਨ। ਪੰਜਾਬੀ ਲੋਕ ਵਿਆਹ ਦੀ ਸੰਪੂਰਨ ਰਸਮ ਨੂੰ ਹੋਰ ਨਿੱਕੀਆਂ ਨਿੱਕੀਆਂ ਰਸਮਾਂ 'ਚ ਵੰਡ ਲੈਂਦੇ ਸੀ। ਬੜੇ ਚਾਵਾਂ ਮਲਾਰਾਂ ਨਾਲ ਇਹ ਰਸਮਾਂ ਪੂਰੀਆਂ ਕਰਦੇ ਸੀ। ਵਿਆਹ ਇੱਕ ਵਿਚਿੱਤਰ ਲੀਲਾ ਦਾ ਰੂਪ ਬਣ ਜਾਂਦਾ ਹੈ, ਹਨਾ। ਉੱਥੇ ਸਾਰੇ ਤਰ੍ਹਾਂ ਦਾ ਮਾਹੌਲ, ਕਿਆ ਬਾਤ ਹੈ। ਵਿਆਹ ਵਿੱਚ ਵਿਆਹ ਵਾਲੇ ਦੋਹਾਂ ਪਰਿਵਾਰਾਂ ਦੇ ਸਾਰੇ ਜੀ ਵਾਰੀ-ਵਾਰੀ ਆਪਣਾ ਨਿਵੇਕਲਾ ਕਿਰਦਾਰ ਨਿਭਾਉਂਦੇ ਨੇ। ਨਾਨਾ ਨਾਨੀ, ਦਾਦਾ ਦਾਦੀ, ਬਾਬਲ, ਮਾਂ, ਭਰਾ, ਚਾਚੇ, ਭਾਬੀਆਂ, ਚਾਚੀਆਂ, ਤਾਈਆਂ, ਭੈਣਾਂ, ਜੀਜੇ ਸਾਰੇ ਹੀ। ਇਹ 'ਚ ਕੁਝ ਦੱਸਣ ਵਾਲਾ ਹੈ ਨਹੀਂ, ਦੱਸਣ ਵਾਲੀਆਂ ਗੱਲਾਂ ਉੱਪਰ 8 ਸੀ, ਉਹ ਲੰਘ ਗਈਆਂ ਨੇਗੀਆਂ। ਬਾਕੀ ਤਾਂ ਇਹੀ ਹੈ, ਮਾੜੀ ਮੋਟੀ ਗੱਲ ਨਾਲ ਐਂਡ ਕੀਤਾ ਹੋਇਆ ਹੈ ਕਿ ਬ੍ਰਹਮ ਵਿਆਹ ਵਿੱਚ ਕੁੜੀਆਂ ਮੁੰਡਿਆਂ ਦੀ ਮਰਜ਼ੀ ਨਹੀਂ ਸੀ ਵੇਖੀ ਜਾਂਦੀ ਬ੍ਰਹਮ ਵਿਆਹ ਦੇ ਵਿੱਚ। ਪੁਰਾਣੇ ਪੰਜਾਬ ਵਿੱਚ ਜਦ ਧੀ ਜਵਾਨ ਹੋ ਜਾਂਦੀ ਤਾਂ ਵਰ ਦੀ ਭਾਲ ਖਾਨਦਾਨੀ ਪੁਰੋਹਿਤ ਕਰਦਾ ਸੀ, ਨਾਈ ਕਰਦਾ ਸੀ ਜਾਂ ਵਿਚੋਲੇ ਰਾਹੀਂ ਹੁੰਦੀ ਸੀ। ਜੇਕਰ ਵਰ ਕੰਨਿਆ ਦੇ ਮਾਂ ਪਿਓ ਨੂੰ ਪਸੰਦ ਆ ਜਾਵੇ ਤਾਂ ਰਿਸ਼ਤਾ ਸਿਰੇ ਚੜ੍ਹ ਜਾਂਦਾ ਸੀ, ਇਹੀ ਹੁੰਦਾ ਸੀ। ਤਾਂ ਇਹਦੇ 'ਚ ਇਹ ਸਾਨੂੰ ਪਤਾ ਹੀ ਹੈ, ਬਸ 8 ਤਰ੍ਹਾਂ ਦੀ ਕਿਸਮਾਂ ਦੇਖਣੀਆਂ ਸੀ ਇਹਦੇ 'ਚ ਅਸੀਂ, ਜਿਹੜੀਆਂ ਅਸੀਂ ਦੇਖ ਚੁੱਕੇ ਹੈਗੇ ਬ੍ਰਹਮ ਵਿਆਹ ਦੇ, ਸੌਰੀ, ਹਿੰਦੂ ਮਤ ਦੇ ਅਨੁਸਾਰ 8 ਕਿਸਮਾਂ ਸੀਗੀਆਂ, ਜਿਹਦੇ 'ਚ ਬ੍ਰਹਮ ਵਿਆਹ, ਆਸ ਵਿਆਹ, ਜਿਹੜਾ ਹੈਗਾ ਜੱਗ ਵਿਆਹ, ਦੇਵ ਜੱਗ ਵਿਆਹ, ਬ੍ਰਹਮ ਵਿਆਹ ਪਹਿਲਾ, ਦੇਵ ਜੱਗ ਵਿਆਹ ਦੂਜਾ, ਆਂਸ ਵਿਆਹ ਤੀਜਾ, ਆਪਣਾ ਜਿਹੜਾ ਹੈਗਾ ਅਸੁਰ ਵਿਆਹ ਚੌਥਾ, ਰਾਖਸ ਵਿਆਹ ਪੰਜਵਾਂ, ਗੰਧਰਵ ਵਿਆਹ ਛੇਵਾਂ, ਪੈਸ਼ਾਚ ਵਿਆਹ ਸੱਤਵਾਂ ਤੇ ਇੱਕ ਹੋਰ ਹੈ। 8 ਤਰ੍ਹਾਂ ਦੇ ਵਿਆਹ ਅਸੀਂ ਦੇਖ ਚੁੱਕੇ ਹਾਂਗੇ ਜਿਹੜੇ ਹੈਗੇ ਨੇਗੇ। ਪਰਜਾਪਤ ਵਿਆਹ ਅੱਠਵਾਂ ਜਿਹੜਾ ਹੈਗਾ, ਇਹ 8 ਤਰ੍ਹਾਂ ਦੇ ਵਿਆਹ ਅਸੀਂ ਦੇਖ ਚੁੱਕੇ ਹੈਗੇ ਆਂਗੇ। ਠੀਕ ਹੈ ਜੀ, ਤਾਂ ਕਲਾਸ ਇੰਨੀ ਸੀ, ਕੋਈ ਸਵਾਲ ਹੋਵੇ ਤਾਂ ਕਰ ਸਕਦੇ ਹੋ, ਨਹੀਂ ਫਿਰ ਆਪਾਂ ਕਲਾਸ ਖਤਮ ਕਰਾਂਗੇ।
ਸੱਭਿਆਚਾਰ ਜਾਂ ਧਰਮ ਜਿਹੜਾ ਸਾਡਾ ਟੌਪਿਕ ਬਣਦਾ, ਮਾਸਟਰ ਕੇਡਰ 'ਚ ਵੀ ਬਣਦਾ, ਲੈਕਚਰਰ 'ਚ ਵੀ, ਸੱਭਿਆਚਾਰ ਲੋਕਧਾਰਾ ਵਾਲਾ ਟੌਪਿਕ, ਉਹਦੇ ਅੰਡਰ ਇਹ ਸਵਾਲ ਪਾ ਸਕਦੇ ਆ ਸਾਨੂੰ ਮਾਸਟਰ ਕੇਡਰ 'ਚ। ਇਹ ਨਿਵੇਕਲੇ ਸਵਾਲ ਨੇ, ਆਪਾਂ ਇੱਥੇ ਨਿਵੇਕਲੇ ਲੈਕਚਰ ਹੀ ਕਰਿਆ ਕਰਾਂਗੇ। ਜੇ MCQ ਵੀ ਕਰਿਆ ਕਰਾਂਗੇ, ਜਿਵੇਂ ਕੱਲ੍ਹ ਆਪਾਂ ਟੌਪ 20 MCQ ਕੀਤੀ ਸੀ, ਉਹ ਵੀ ਆਪਾਂ ਉਹ ਕਰਿਆ ਕਰਾਂਗੇ ਜਿਹੜੇ ਤੁਹਾਨੂੰ ਨਵੇਂ ਲੱਗਣ, ਜਿਹੜੇ ਤੁਹਾਨੂੰ ਜਾਣਕਾਰੀ ਵਧੇ ਤੁਹਾਡੀ। ਰਿਪੀਟ ਨਹੀਂ ਕਿ ਜਿਹੜੇ ਬਾਰ-ਬਾਰ YouTube ਤੇ ਤੁਹਾਨੂੰ ਕਿਤੇ ਮਿਲ ਜਾਂਦੇ ਆ ਦੇਖਣ ਨੂੰ, Google ਤੇ ਜਾਂ ਰੈਡੀਮੇਡ ਕਿਤਾਬਾਂ ਤੇ ਮਿਲ ਜਾਂਦੇ, ਕੋਸ਼ਿਸ਼ ਕਰਾਂਗੇ ਉਹ ਨਾ ਹੋਣ, ਕੁਝ ਨਵਾਂ ਸਿੱਖੋ ਤੁਸੀਂ। ਇਹ ਜਿਹੜਾ ਹੈਲਪਫੁਲ ਲੈਕਚਰ ਰਹੇ ਤੁਹਾਡੇ ਲਈ, ਭਾਵੇਂ ਅੱਧਾ ਘੰਟਾ ਹੀ ਹੋਵੇ, ਪਰ ਕੁਝ ਨਾ ਕੁਝ ਤਾਂ ਨਵਾਂ ਸਿੱਖੋ। ਤਾਂ ਇਹਦੇ 'ਚ ਵੀ ਮੈਨੂੰ ਉਮੀਦ ਹੈ ਕਿ ਤੁਸੀਂ ਜਿਹੜਾ ਹੈਗਾ ਨਵਾਂ ਸਿੱਖਿਆ ਹੋਊਗਾ ਕੁਝ। 10 ਚੋਂ 9 ਜਣੇ ਨੇ, ਹੋ ਸਕਦਾ 10ਵੇਂ ਜਣੇ ਨੇ ਕੀਤਾ ਹੋਵੇ, ਪਰ ਜ਼ਿਆਦਾਤਰ ਨੇ ਕੀਤਾ ਜਿਹੜਾ ਹੈਗਾ ਨਵਾਂ ਸਿੱਖਿਆ ਹੋਊਗਾ। ਖਾਸ ਕਰ ਜਿਹਨੇ ਮੇਰੀ ਪੇਡ ਵਾਲੀ ਕਲਾਸ ਨਹੀਂ ਲਾਈ ਹੋਈ, ਉਹਨਾਂ ਨੇ ਨਵਾਂ ਸਿੱਖਿਆ ਹੋਊ, ਕਿਉਂਕਿ ਪੇਡ ਵਾਲੇ ਨੂੰ ਇਹ ਕਲਾਸ ਮੈਂ ਲਾਈ ਹੋਈ ਹੈਗੀ, ਉਹਨਾਂ ਲਈ ਇਹ ਰਿਪੀਟ ਹੈ ਕਲਾਸ। ਕੋਈ ਵੀ ਸਵਾਲ ਹੋਵੇ, ਸਤਿ ਸ੍ਰੀ ਅਕਾਲ ਰਮਨ ਕਿਰਨ ਹੋ ਗਿਆ ਸੀ ਆਪਣਾ, ਕੋਈ ਵੀ ਸਵਾਲ ਹੋਵੇ ਤੁਸੀਂ ਕਰ ਸਕਦੇ ਹੋ, ਨਹੀਂ ਆਪਾਂ ਕਲਾਸ ਖਤਮ ਕਰ ਦਿਆਂਗੇ। ਤੇ ਮੈਨੂੰ ਤੁਸੀਂ ਸੁਝਾਅ ਵੀ ਦੇ ਸਕਦੇ ਹੋ ਹੁਣੇ ਕਮੈਂਟ ਦੇ ਵਿੱਚ, ਜਾਂ ਬਾਅਦ ਚ, ਜੇ ਤੁਸੀਂ ਬਾਅਦ ਚ ਦੇਖੋਗੇ ਤਾਂ ਬਾਅਦ ਚ ਕਮੈਂਟ ਕਰ ਦਿਓ ਕਿ ਤੁਹਾਨੂੰ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਹੈ ਫ੍ਰੀ ਚ। ਅੱਧੇ ਘੰਟੇ ਜਿਹੜਾ ਲੈਕਚਰ ਮੈਂ ਕੰਪਲੀਟ ਕਰਦਾ 3:30 ਤੋਂ 4:30 ਦੇ ਵਿੱਚ, ਤੁਹਾਨੂੰ ਕਿਹੜਾ, ਦੇਖੋ ਇੱਕ ਦੋ ਤਾਂ ਮੇਰੇ ਧਿਆਨ ਚ ਹੈ, ਜਿਵੇਂ ਮੈਨੂੰ ਆਪਣੇ ਮੇਰੇ ਵਾਲੇ ਜਵਾਕਾਂ ਨੇ ਦੱਸਿਆ ਸੀਗਾ, ਆਪਣੇ ਵਾਲੇ ਨੇ ਜਿਹੜੇ ਬੈਚ ਹੈਗੇ ਨੇਗੇ, ਕਿ ਇੱਕ ਤਾਂ ਪੇਪਰ ਕਰਨੇ ਨੇ, ਪੁਰਾਣੇ ਜਿੰਨੇ ਵੀ ਪੇਪਰ ਆ ਉਹਨਾਂ ਨੂੰ ਡਿਸਕਸ ਕਰਨਾ, ਔਰ ਡਿਸਕਸ ਵੀ ਜਿਵੇਂ UPSC ਚ ਕਰਦੇ ਨੇ, IAS ਦੀ ਤਿਆਰੀ ਕਰਨ ਵਾਲੇ ਬੰਦੇ ਕਰਦੇ ਨੇ, ਟੀਚਰ ਕਰਦੇ ਨੇ, ਉਵੇਂ ਕਰਨਾ ਹੈਗਾ। ਮਤਲਬ ਜੇ ਇੱਕ ਪੇਪਰ ਇੱਕ ਸਵਾਲ ਪਾਇਆ ਹੋਇਆ, ਉਹਦੀਆਂ ਚਾਰੇ ਆਪਸ਼ਨਾਂ ਦਾ ਹੱਲ ਕਰਨਾ ਹੈਗਾ, ਕਿਉਂਕਿ ਅਗਲੀ ਵਾਰੀ ਉਹ ਸਵਾਲ ਆਵੇ ਨਾ ਆਵੇ, ਜਿਹੜੀਆਂ ਚਾਰ ਆਪਸ਼ਨਾਂ ਨੇ ਉਹਨਾਂ 'ਚ ਇੱਕ ਹੋਰ ਆਪਸ਼ਨ ਚੱਕ ਕੇ ਸਵਾਲ ਬਣ ਜਾਂਦਾ, ਉਹ ਆ ਜਾਂਦਾ ਹੁੰਦਾ। ਸਵਾਲ ਦਾ ਪਿਛਲਾ ਪਾਸਾ, ਸਿੱਧਾ ਪਾਸਾ, ਪੁੱਠਾ ਪਾਸਾ ਆ ਜਾਂਦਾ ਹੁੰਦਾ, ਸਵਾਲ ਦੇ ਨਾਲ ਲੱਗਦਾ ਸਵਾਲ ਆ ਜਾਂਦਾ ਹੁੰਦਾ। ਤਾਂ ਪੇਪਰ ਡਿਸਕਸ ਦਾ ਮਤਲਬ ਇਹ ਨਹੀਂ ਕਿ ਅਸੀਂ ਪੇਪਰ ਡਿਸਕਸ ਇਹ ਕਰਾਂਗੇ ਕਿੱਥੋਂ ਲਿਆ ਗਿਆ ਸਵਾਲ ਹੈ ਤੇ ਚਾਰੇ ਆਪਸ਼ਨ ਕਿੱਥੋਂ ਕਿੱਥੋਂ ਚੱਕੇ, ਇਹਨਾਂ ਦੇ ਹੋਰ ਕੀ ਮਤਲਬ ਨਿਕਲਦੇ ਆ, ਉਸ ਤਰ੍ਹਾਂ ਪੇਪਰ ਡਿਸਕਸ ਕਰਾਂਗੇ ਆਉਣ ਵਾਲੇ ਦਿਨਾਂ 'ਚ ਸਾਰੇ ਜਿੰਨੇ ਵੀ ਮਾਸਟਰ ਕੇਡਰ, ਲੈਕਚਰਰ ਕੇਡਰ ਦੇ ਹੋ ਚੁੱਕੇ ਨੇਗੇ। ਇਹ ਤੋਂ ਬਿਨਾਂ ਇੱਕ ਤੁਹਾਨੂੰ ਸੋਮਵਾਰ ਨੂੰ ਕਲਾਸ ਲੈ ਕੇ ਆਵਾਂਗੇ ਮੈਗਜ਼ੀਨ ਦੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਮੈਗਜ਼ੀਨ ਰਹੇ ਆ, ਉਹਦੇ ਕਿਹੜੇ ਸੰਪਾਦਕ ਰਹੇ ਆ, ਵਗੈਰਾ ਵਗੈਰਾ, ਸੰਨ ਕਿਹੜੇ ਰਹੇ ਨੇ, ਇੰਪੋਰਟੈਂਟ ਸਾਰਾ ਲੈ ਕੇ ਆਵਾਂਗੇ। ਹੋਰ ਇਸ ਤਰ੍ਹਾਂ ਦੇ ਬਹੁਤ ਲੈਕਚਰ ਹੈਗੇ ਨੇ ਜਿਹੜੇ ਪਾਈਪਲਾਈਨ 'ਚ ਹੈਗੇ ਨੇਗੇ। ਤੁਸੀਂ ਕੋਈ ਵੀ ਸਲਾਹ ਦੇਣੀ ਹੈ ਕਿ ਸਰ ਫਲਾਣਾ ਲੈਕਚਰ ਜ਼ਰੂਰ ਸਾਨੂੰ ਚਾਹੀਦਾ ਹੈਗਾ, ਤਾਂ ਕਮੈਂਟ ਕਰ ਸਕਦੇ ਹੋ। ਜਿਹੜਾ ਹੁਣ ਲਾਈਵ ਦੇਖ ਰਹੇ ਹੋ ਉਹਨਾਂ 'ਚੋਂ ਕੋਈ ਹੈਗਾ 5 5 10 12 ਜਣਿਆਂ 'ਚੋਂ, ਉਹਨਾਂ 'ਚੋਂ ਕਮੈਂਟ ਕਰ ਦਿਓ। ਕੋਈ ਬਾਅਦ 'ਚ ਦੇਖੋਗੇ ਜਿਹੜਾ ਹੈਗਾ ਕਲਾਸ ਤਾਂ ਬਾਅਦ 'ਚ ਤੁਸੀਂ ਕਮੈਂਟ ਕਰ ਦਿਓ ਕਿ ਸਰ ਸਾਨੂੰ ਇਸ ਲੈਕਚਰ ਦੀ ਬਹੁਤ ਜ਼ਰੂਰਤ ਹੈ, ਤੇ ਮੈਂ ਤੁਹਾਡੇ ਲਈ ਕਿਤੋਂ ਮਰਜ਼ੀ ਲਿਆਵਾਂ, ਤੁਹਾਡੇ ਲਈ ਉਹ ਲੈਕਚਰ ਲੈ ਕੇ ਆਊਂਗਾ। ਇਹ ਤੁਹਾਡੇ ਨਾਲ ਵਾਅਦਾ ਕਹਿ ਸਕਦੇ ਹਾਂ ਰਿਹਾ ਮੇਰਾ। ਕਲਾਸ ਕੋਈ ਸਵਾਲ ਹੋਵੇ ਦੱਸੋ, ਨਹੀਂ ਕਲਾਸ ਖਤਮ ਕਰਦੇ ਹਾਂ ਕਿਉਂਕਿ 4 ਵਜੇ ਫਿਰ ਆਪਾਂ ਆਪਣੀ ਪੇਡ ਕਲਾਸ ਲਾਉਣੀ।
ਇੱਕ ਜੇ ਤੁਹਾਡੇ ਚੋਂ ਕਿਸੇ ਦੀ ਤਿਆਰੀ ਹੈਗੀ ਹੈ, ਮਤਲਬ ਬੈਚ ਲੈਣ ਦੀ ਲੋੜ ਨਹੀਂ ਹੈਗੀ, ਜੇ ਕਿਸੇ ਨੇ ਵਧੀਆ ਤਿਆਰੀ ਕਰ ਰੱਖੀ ਹੈ, ਪਰ ਉਹ ਆਪਣੇ MCQ ਲਾ ਕੇ ਆਪਣੇ ਆਪ ਨੂੰ ਪਰਖਣਾ ਚਾਹੁੰਦਾ ਹੈ, MCQ ਲਾ ਕੇ ਦੇਖਣਾ ਚਾਹੁੰਦਾ ਉਹਦੀ ਤਿਆਰੀ ਕਿੱਥੋਂ ਹੈ, ਕਮੀ ਕਿੱਥੋਂ ਹੈ, ਤੇ ਰਿਵੀਜ਼ਨ ਵੀ ਹੋ ਜੂਗੀ ਉਹਦੀ, ਰਿਵੀਜ਼ਨ ਵੀ ਕਰਨਾ ਚਾਹੁੰਦਾ ਹੈ, ਤਾਂ ਟੌਪਿਕ ਵਾਈਜ਼ 1 ਨਹੀਂ, 2 ਨਹੀਂ, 5 ਨਹੀਂ, 10 ਨਹੀਂ, 15 ਨਹੀਂ, 20 ਨਹੀਂ, 100 ਟੈਸਟ ਬਣਾਏ ਅਸੀਂ ਪੰਜਾਬੀ ਤੇ ਮਾਸਟਰ ਕੇਡਰ ਤੇ ਲੈਕਚਰਰ ਮਾਸਟਰ ਕੇਡਰ ਲਈ। ਟੌਪਿਕ ਵਾਈਜ਼ 100 ਟੈਸਟ ਤਿਆਰ ਕੀਤਾ, 100 ਟੈਸਟ, ਤੇ 100 ਦਾ 100 ਟੈਸਟ ਜਿਹੜਾ ਹੈਗਾ ਤੁਹਾਨੂੰ ਉਹ ਅਗਲੇ ਦਿਨਾਂ 'ਚ ਦਸੰਬਰ 'ਚ ਅਸੀਂ ਅਵੇਲੇਬਲ ਕਰ ਦਾਂਗੇ। ਜੇ ਕਿਸੇ ਨੂੰ ਚਾਹੀਦਾ ਤਾਂ 1 ਦਸੰਬਰ ਤੋਂ ਅਸੀਂ ਉਹ ਬੈਚ ਦੇ ਦਾਂਗੇ 100 ਟੈਸਟ ਦਾ। ਔਰ ਪਹਿਲੇ ਜਿਹੜਾ ਹੈਗਾ 20 ਸਟੂਡੈਂਟ ਲਈ ਜਿਹੜਾ ਹੋਊਗਾ ਉਹ 75% ਆਫ ਤੇ ਹੋਊਗਾ। ਵੈਸੇ ਉਹਦਾ ਜਿਹੜਾ ਰੇਟ ਹੈਗਾ ਗਾ, ਸੌਰੀ, 66% ਆਫ ਤੇ ਹੋਊਗਾ, 75 ਨਹੀਂ 66। ਵੈਸੇ ਉਹਦਾ ਰੇਟ 3300 ਰੁਪਏ ਜਿਹੜਾ ਹੈਗਾ ਗਾ, ਪਰ ਪਹਿਲੇ 20 ਸਟੂਡੈਂਟ ਲਈ ਸਿਰਫ 1100 ਰੁਪਏ ਰਹੂਗਾ ਉਹਦਾ ਰੇਟ, ਸਿਰਫ 1100, 11 ਰੁਪਏ ਤੁਹਾਨੂੰ ਜਿਹੜਾ ਹੈਗਾ ਟੈਸਟ ਮਿਲ ਜੂ, 100 ਟੈਸਟ 1100 ਚ। ਸਿਰਫ 100 ਟੈਸਟ ਹੀ ਨਹੀਂ ਹੈਗਾ, ਉਹਦੇ ਚ ਅੱਗੇ ਵੀ ਜਿਹੜਾ ਹੈਗਾ ਉਹਦੇ ਨਾਲ ਬਹੁਤ ਕੁਝ ਤੁਹਾਨੂੰ ਦਿੱਤਾ ਜਾਊਗਾ। ਉਹ ਚਲੋ ਆਪਣੀ ਜਿਹੜੀ ਹੈਗੀ ਹੈ ਬਾਅਦ ਦੀ ਗੱਲ ਹੈ। ਤੁਸੀਂ ਜੇ ਫ੍ਰੀ ਲੈਕਚਰ ਵੀ ਲਾਉਂਦੇ ਹੋ ਤਾਂ ਤੁਹਾਨੂੰ ਕੋਈ ਸ਼ਰਤ ਨਹੀਂ, ਤੁਸੀਂ ਲੈਣਾ ਹੀ ਕਰਨਾ ਹੈ, ਤੁਸੀਂ ਇਕੱਲਾ ਫ੍ਰੀ ਲਾ ਕੇ ਵੀ ਮੁੜ ਸਕਦੇ ਹੋ 3:30 ਤੋਂ 4। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਮਨਦੀਪ ਢਿੱਲੋਂ, ਗੁਰਜੀਤ ਢਿੱਲੋਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੋਈ ਵੀ ਸਵਾਲ ਜਿਹੜਾ ਤੁਹਾਡਾ ਨਹੀਂ ਆਇਆ ਤਾਂ ਕੋਈ ਗੱਲ ਨਹੀਂ, ਆਪਾਂ ਕੱਲ੍ਹ ਮਿਲਦੇ ਹਾਂ 3:30 ਵਜੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਖੂਬ ਮਿਹਨਤਾਂ ਕਰੋ, ਮਨੁੱਖਤਾ ਦੀ ਭਲਾਈ ਕਰੋ। ਮਿਲਦੇ ਹਾਂ ਜੀ ਆਪਾਂ ਕੱਲ੍ਹ।